ਕਿ ਇੱਕ ਪੱਤਰਕਾਰ ਜਿਹੜਾ ਭਾਈਚਾਰਾ ਹਮੇਸ਼ਾ ਆਵਾਜ਼ ਜਿਹੜੀ ਹੈਗੀ ਹੈ ਪੰਜਾਬ ਦੀ ਬੁਲੰਦ ਕਰਦੇ ਰਹਿੰਦੇ ਆ, ਕਿਸਾਨਾਂ ਦੀ ਹੋਣ ਭਲਾ ਵਪਾਰੀਆਂ ਦੀ ਹੋਣ, ਤੇ ਮਲੋਟ ਦੀ ਸਥਿਤੀ ਇੰਨੀ ਕੁ ਮਾੜੀ ਹੈ ਪੰਜਾਬ ਦੇ ਵਿੱਚ, ਇਹ ਪੱਤਰਕਾਰਾਂ ਦੇ ਭਾਈਚਾਰੇ ਦੇ ਉੱਤੇ ਇਹਨਾਂ ਨੇ ਕੀ ਹੈ ਤਾਲਾ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਡਾ ਭਰਾ ਪੱਤਰਕਾਰ ਜੋ ਹਮੇਸ਼ਾ ਜੋ ਗਿੱਦੜਬਾਹਾ ਨੂੰ ਕਵਰ ਕਰਦਾ ਰਹਿੰਦਾ, ਹਮੇਸ਼ਾ ਲੋਕਾਂ ਦੀ ਆਵਾਜ਼, ਮਜ਼ਦੂਰਾਂ ਦੀ ਔਰ ਕਿਸਾਨਾਂ ਦੀ, ਵਪਾਰੀਆਂ ਦੀ ਆਵਾਜ਼ ਚੱਕਦਾ। ਇੱਧਰ ਆਇਆ ਸੀਗਾ ਕੋਈ ਖਬਰ ਲੈਣ ਵਾਸਤੇ ਤੇ ਰਸਤੇ ਦੇ ਵਿੱਚ ਉਹਨੂੰ ਪਤਾ ਲੱਗਿਆ ਵੀ ਇਹ ਝੋਨੇ ਦੀਆਂ ਟਰਾਲੀਆਂ ਜਿਹੜੀਆਂ ਜਾ ਰਹੀਆਂ ਰਾਜਸਥਾਨ ਤੋਂ ਜਾਂ ਬਾਹਰੋਂ ਆਈਆਂ ਹੈਗੀਆਂ, ਉਹਨੂੰ ਵੈਰੀਫਾਈ ਕਰਨ ਵਾਸਤੇ ਉਹਨਾਂ ਨੇ ਟਰਾਲੀ ਰੋਕ ਕੇ ਤੇ ਪ੍ਰਸ਼ਾਸਨ ਨੂੰ ਵੀ ਧਿਆਨ ਦੇ ਵਿੱਚ ਲਿਆਂਦਾ। ਤੇ ਉਹਦੀ ਕਹਿਣ ਦਾ ਭਾਵ ਹੈ ਜਦੋਂ ਉਹਨੂੰ ਧਿਆਨ 'ਚ ਲਿਆਂਦਾ ਕਿ ਉਸ ਤੋਂ ਬਾਅਦ ਉਹਦੀ ਕੁੱਟਮਾਰ ਜਿਹੜੀ ਹੈਗੀ ਉਹਨਾਂ ਵੱਲੋਂ ਕੀਤੀ ਗਈ, ਤਾਂ ਅਸੀਂ ਬੜੀ ਨਿੰਦਨ ਭੱਜ ਕੇ ਅਸੀਂ ਨਿੰਦਿਆ ਕਰਦੇ ਇਸ ਚੀਜ਼ ਦੀ। ਜੇ ਡੂੰਘਾਈ ਦੇ ਵਿੱਚ ਪੁਲਿਸ ਪ੍ਰਸ਼ਾਸਨ ਜੇ ਕਾਨੂੰਨੀ ਕਾਰਵਾਈ ਉਹਨਾਂ ਵਿਅਕਤੀਆਂ ਤੇ ਨਹੀਂ ਕਰਦੀ ਹੈਗੀ ਹੈ, ਤਾਂ ਜਿਵੇਂ ਵੀ ਪੱਤਰਕਾਰ ਭਾਈਚਾਰਾ ਕਾਲ ਦਿੰਦਾ ਹੈਗਾ, ਰਿਪਬਲਿਕਨ ਪਾਰਟੀ ਆਫ ਇੰਡੀਆ ਔਰ ਸਾਡੀ ਜਿੰਨੀ ਵੀ ਪੰਜਾਬ ਦੇ ਵਿੱਚ ਟੀਮ ਹੈਗੀ ਹੈ, ਮੋਢੇ ਨਾਲ ਮੋਢਾ ਲਾ ਕੇ ਪੱਤਰਕਾਰ ਭਾਈਚਾਰੇ ਨਾਲ ਖੜੀ ਹੈਗੀ ਹੈ। ਜਿੰਨੇ ਤੱਕ ਇਨਸਾਫ ਨਹੀਂ ਮਿਲਦਾ, ਅਸੀਂ ਮੋਢੇ ਨਾਲ ਮੋਢਾ ਲਾ ਕੇ ਪੱਤਰਕਾਰ ਭਾਈਚਾਰੇ ਨਾਲ ਖੜੇ ਹੈਗੇ।
ਹਾਂਜੀ ਸਰ, ਅੱਜ ਤੁਸੀਂ ਡੀਐਸਪੀ ਦਫ਼ਤਰ ਪਹੁੰਚੇ ਹੋ, ਕੀ ਕਾਰਨ ਹੈ?
ਅੱਜ ਪਹਿਲਾਂ ਤਾਂ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ, ਜੋ ਪੰਜਾਬ ਦੀ ਹਮੇਸ਼ਾ ਆਵਾਜ਼ ਸਾਡੀ ਬੁਲੰਦ ਕਰਦੇ ਰਹਿੰਦੇ ਆ ਪੱਤਰਕਾਰ ਭਾਈਚਾਰਾ। ਇੱਕ ਕੱਲ ਸਾਨੂੰ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ ਔਰ ਅੱਜ ਮੈਂ ਉੱਥੇ ਵੀ ਪਤਾ ਲੈਣ ਵਾਸਤੇ ਪਹੁੰਚਿਆ ਸੀ। ਰਣਜੀਤ ਸਿੰਘ ਗਿੱਲ ਸਾਡਾ ਭਰਾ ਪੱਤਰਕਾਰ ਜੋ ਹਮੇਸ਼ਾ ਜੋ ਗਿੱਦੜਬਾਹਾ ਨੂੰ ਕਵਰ ਕਰਦਾ ਰਹਿੰਦਾ, ਹਮੇਸ਼ਾ ਲੋਕਾਂ ਦੀ ਆਵਾਜ਼, ਮਜ਼ਦੂਰਾਂ ਦੀ ਔਰ ਕਿਸਾਨਾਂ ਦੀ, ਵਪਾਰੀਆਂ ਦੀ ਆਵਾਜ਼ ਚੱਕਦਾ। ਕੱਲ ਕਵਰ ਨਹੀਂ ਇੱਥੇ ਕਵਰ ਨਹੀਂ ਆਪਣੇ ਇੱਧਰ ਆਇਆ ਸੀਗਾ ਕੋਈ ਖਬਰ ਲੈਣ ਵਾਸਤੇ ਤੇ ਰਸਤੇ ਦੇ ਵਿੱਚ ਉਹਨੂੰ ਪਤਾ ਲੱਗਿਆ ਵੀ ਇਹ ਝੋਨੇ ਦੀਆਂ ਟਰਾਲੀਆਂ ਜਿਹੜੀਆਂ ਜਾ ਰਹੀਆਂ ਰਾਜਸਥਾਨ ਤੋਂ ਜਾਂ ਬਾਹਰੋਂ ਆਈਆਂ ਹੈਗੀਆਂ, ਉਹਨੂੰ ਵੈਰੀਫਾਈ ਕਰਨ ਵਾਸਤੇ ਉਹਨਾਂ ਨੇ ਟਰਾਲੀ ਰੋਕ ਕੇ ਤੇ ਪ੍ਰਸ਼ਾਸਨ ਨੂੰ ਵੀ ਧਿਆਨ ਦੇ ਵਿੱਚ ਲਿਆਂਦਾ। ਤੇ ਉਹਦੀ ਕਹਿਣ ਦਾ ਭਾਵ ਹੈ ਜਦੋਂ ਉਹਨੂੰ ਧਿਆਨ 'ਚ ਲਿਆਂਦਾ ਕਿ ਉਸ ਤੋਂ ਬਾਅਦ ਉਹਦੀ ਕੁੱਟਮਾਰ ਜਿਹੜੀ ਹੈਗੀ ਉਹਨਾਂ ਵੱਲੋਂ ਕੀਤੀ ਗਈ, ਤਾਂ ਅਸੀਂ ਬੜੀ ਨਿੰਦਨ ਭੱਜ ਕੇ ਅਸੀਂ ਨਿੰਦਿਆ ਕਰਦੇ ਇਸ ਚੀਜ਼ ਦੀ ਕਿ ਇੱਕ ਪੱਤਰਕਾਰ ਜਿਹੜਾ ਭਾਈਚਾਰਾ ਹਮੇਸ਼ਾ ਆਵਾਜ਼ ਜਿਹੜੀ ਹੈਗੀ ਹੈ ਪੰਜਾਬ ਦੀ ਬੁਲੰਦ ਕਰਦੇ ਰਹਿੰਦੇ ਆ, ਕਿਸਾਨਾਂ ਦੀ ਹੋਣ ਭਲਾ ਵਪਾਰੀਆਂ ਦੀ ਹੋਣ, ਤੇ ਮਲੋਟ ਦੀ ਸਥਿਤੀ ਇੰਨੀ ਕੁ ਮਾੜੀ ਹੈ ਪੰਜਾਬ ਦੇ ਵਿੱਚ, ਇਹ ਪੱਤਰਕਾਰਾਂ ਦੇ ਭਾਈਚਾਰੇ ਦੇ ਉੱਤੇ ਇਹਨਾਂ ਨੇ ਕੀ ਹੈ ਤਾਲਾ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਹੜੀ ਮਾਨ ਸਰਕਾਰ ਭਗਵੰਤ ਮਾਨ ਦੀ ਹੈਗੀ ਹੈ, ਇਹਨਾਂ ਨੇ ਬਹੁਤ ਵੱਡੇ ਵਾਅਦੇ ਕੀਤੇ ਸੀ ਵੀ ਅਸੀਂ ਆਵਾਂਗੇ ਸਰਕਾਰ ਦੇ ਵਿੱਚ, ਤੇ ਇਹਨਾਂ ਦਾ ਯੋਗਦਾਨ ਜਿਹੜਾ ਪੱਤਰਕਾਰਾਂ ਦਾ ਯੋਗਦਾਨ ਸੀਗਾ, ਇਹ 2022 ਦੇ ਵਿੱਚ ਬਹੁਤ ਵੱਡਾ ਯੋਗਦਾਨ ਸੀਗਾ ਜਦੋਂ ਇਹਨਾਂ ਦੀ ਸਰਕਾਰ ਨਹੀਂ ਬਣੀ ਸੀਗੀ। ਤੇ ਅੱਜ ਇਹਨਾਂ ਦੀ ਹੀ ਬੋਲਤੀ ਜਿਹੜੀ ਹੈਗੀ ਹੈ ਪੰਜਾਬ ਸਰਕਾਰ ਇਸ ਤੇ ਲੱਗੀ ਹੋਈ ਹੈ ਵੀ ਇਹਨਾਂ ਦੀ ਜਿਹੜਾ ਅਸੀਂ ਪੰਜਾਬ ਸਰਕਾਰ ਇਸ ਚੀਜ਼ਾਂ ਤੇ ਉਤਰੀ ਹੋਈ ਹੈ ਵੀ ਜਿਹੜਾ ਇੱਕ ਪੱਤਰਕਾਰਾਂ ਦੀ ਜਿਹੜੀ ਹੈਗੀ ਹੈ ਆਵਾਜ਼ ਜਿਹੜੀ ਉਹਨੂੰ ਦਬਾਇਆ ਜਾਵੇ। ਰਣਨੀਤੀ ਇਹ ਹੈ ਕਿ ਪੱਤਰਕਾਰ ਭਾਈਚਾਰਾ ਜਿਹੜਾ ਹੈਗਾ ਅੱਜ ਉੱਥੇ ਇਕੱਠਾ ਹੋਇਆ ਸਾਰਾ, ਜੇ ਡੂੰਘਾਈ ਦੇ ਵਿੱਚ ਪੁਲਿਸ ਪ੍ਰਸ਼ਾਸਨ ਜੇ ਕਾਨੂੰਨੀ ਕਾਰਵਾਈ ਉਹਨਾਂ ਵਿਅਕਤੀਆਂ ਤੇ ਨਹੀਂ ਕਰਦੀ ਹੈਗੀ ਹੈ, ਤਾਂ ਜਿਵੇਂ ਵੀ ਪੱਤਰਕਾਰ ਭਾਈਚਾਰਾ ਕਾਲ ਦਿੰਦਾ ਹੈਗਾ, ਰਿਪਬਲਿਕਨ ਪਾਰਟੀ ਆਫ ਇੰਡੀਆ ਔਰ ਸਾਡੀ ਜਿੰਨੀ ਵੀ ਪੰਜਾਬ ਦੇ ਵਿੱਚ ਟੀਮ ਹੈਗੀ ਹੈ, ਮੋਢੇ ਨਾਲ ਮੋਢਾ ਲਾ ਕੇ ਪੱਤਰਕਾਰ ਭਾਈਚਾਰੇ ਨਾਲ ਖੜੀ ਹੈਗੀ ਹੈ। ਜਿੰਨੇ ਤੱਕ ਇਨਸਾਫ ਨਹੀਂ ਮਿਲਦਾ, ਅਸੀਂ ਮੋਢੇ ਨਾਲ ਮੋਢਾ ਲਾ ਕੇ ਪੱਤਰਕਾਰ ਭਾਈਚਾਰੇ ਨਾਲ ਖੜੇ ਹੈਗੇ। ਆਮ ਜਨਤਾ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਵੀ ਸਾਡੇ ਪੰਜਾਬ ਦੇ ਜਿਹੜੀ ਪੰਜਾਬ ਦੇ ਲੋਕ, ਉਹਨਾਂ ਨੂੰ ਵੀ ਜਾਗਣਾ ਚਾਹੀਦਾ ਤੇ ਪੱਤਰਕਾਰ ਭਾਈਚਾਰੇ ਦਾ ਤੇ ਡਟ ਕੇ ਆਪਾਂ ਨੂੰ ਇੱਕ ਮੁੱਠ ਹੋ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ। ਜੇ ਅੱਜ ਪੱਤਰਕਾਰਾਂ ਤੇ ਐਡਾ ਵੱਡਾ ਅਟੈਕ ਕਰ ਸਕਦੀ ਹੈ ਸਰਕਾਰ, ਤੇ ਕੱਲ ਆਮ ਵਿਅਕਤੀ ਦਾ ਕੀ ਬਣੂਗਾ?